ਤਰਨ ਤਾਰਨ ਜ਼ਿਮਨੀ ਚੋਣ ਜਿੱਤਣ ਦੀ ਖੁਸ਼ੀ ਦੇ ਵਿੱਚ ਲੁਧਿਆਣਾ 'ਚ ਜਸ਼ਨ ਦੇਖੋ, ਆਮ ਆਦਮੀ ਪਾਰਟੀ ਦੇ ਵਰਕਰ ਵਿਧਾਇਕ ਇਕੱਠੇ ਹੋ ਕੇ ਜਸ਼ਨ ਮਨਾ ਰਹੇ ਨੇ। ਤਾਂ ਤਰਨ ਤਾਰਨ ਦੇ ਵਿੱਚ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ ਹਰਮੀਤ ਸਿੰਘ ਸੰਧੂ ਨੇ। ਸਾਰੀਆਂ ਪਾਰਟੀਆਂ ਪਛਾੜ ਕੇ ਰੱਖ ਦਿੱਤੀਆਂ ਨੇ। ਤਾਂ ਉੱਥੇ ਹੀ ਅਸ਼ੋਕ ਪਰਾਸ਼ਰ ਪੱਪੀ ਇਹ ਜਸ਼ਨ ਮਨਾਉਂਦੇ ਨਜ਼ਰ ਆ ਰਹੇ ਨੇ। ਦੇਖੋ ਤੁਸੀਂ, ਲੁਧਿਆਣਾ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ, ਢੋਲ ਵਜਾਏ ਜਾ ਰਹੇ ਨੇ। ਤਾਂ ਵੱਡੀ ਲੀਡ ਦੇ ਨਾਲ ਸਰ ਵੱਡੀ ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੀ, ਸਾਰੇ ਸੈਮੀਫਾਈਨਲ ਜਿੱਤ ਕੇ 2027 ਦੇ ਵੱਲ ਅੱਗੇ ਵਧ ਰਹੀ ਹੈ, ਕਿਵੇਂ ਦੇਖ ਰਹੇ ਹੋ?
ਇਹ ਦੇਖੋ, ਇਹ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਇਹ ਇਹਨਾਂ ਦੀ ਜੋ ਕਿਹਾ ਇਹਨਾਂ ਨੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ, ਇਹ ਵਿਕਾਸ ਦੀ ਜਿੱਤ ਆ, ਇਹ ਕੰਮ ਦੀ ਜਿੱਤ ਆ। ਇਹ ਜਿਹੜੀ ਸਾਡੀ ਅੱਜ ਤਰਨਤਾਰਨ ਦੇ ਵਿੱਚ ਐਡੀ ਵੱਡੀ ਜਿੱਤ ਹੋਈ ਆ, ਇਹ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਤਰਨਤਾਰਨ ਦੇ ਲੋਕ ਗੁਰੂ ਦੀ ਧਰਤੀ ਆ, ਉਹ ਬਹੁਤ ਸਮਝਦਾਰ ਨੇ। ਉਹਨਾਂ ਨੇ ਅੱਜ ਦੇਖਿਆ ਵੀ ਆਮ ਆਦਮੀ ਪਾਰਟੀ ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ। ਅੱਜ ਇਹ ਉਸ ਵਿਕਾਸ ਦੀ ਜਿੱਤ ਹੋਈ ਆ, ਮੈਂ ਸਮਝਦਾ।
2022 ਤੋਂ ਬਾਅਦ ਹੁਣ ਤੱਕ 7 ਸੈਮੀਫਾਈਨਲ ਹੋ ਚੁੱਕੇ ਆ, ਜ਼ਿਮਨੀ ਚੋਣਾਂ ਹੋ ਚੁੱਕੀਆਂ, ਸਾਰੀਆਂ ਜ਼ਿਮਨੀ ਚੋਣਾਂ, 6 ਜ਼ਿਮਨੀ ਚੋਣਾਂ ਜਿਹੜੀਆਂ ਕੁੱਲ ਹੁਣ ਮਿਲਾ ਕੇ ਜਿੱਤ ਚੁੱਕੀ ਆਮ ਆਦਮੀ ਪਾਰਟੀ। ਸੋਚਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਟੱਕਰ ਹੋਏਗੀ?
ਦੇਖੋ, ਇਹ ਗੱਲ ਸਾਫ਼ ਆ, ਮੈਂ ਉੱਥੇ 10 ਦਿਨ ਲਾ ਕੇ ਆਇਆ। ਤਰਨਤਾਰਨ ਦੇ ਲੋਕਾਂ ਦੇ ਪਹਿਲਾਂ ਹੀ ਮੂੰਹ ਤੇ ਸੀਗਾ ਕਿ ਸਾਡੇ ਜਿਹੜਾ ਹਰਮੀਤ ਸਿੰਘ ਸੰਧੂ ਜੀ ਆ, ਉਹ ਉੱਥੇ ਪਹਿਲਾਂ ਵੀ ਵਿਕਾਸ ਬਹੁਤ ਕਰਦੇ ਰਹੇ ਆ ਔਰ ਅੱਜ ਦੇ ਦਿਨ ਵੀ ਜੋ ਉਹਨਾਂ ਨੇ ਦੇਖਿਆ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਵਲੰਟੀਅਰ ਸਾਥੀ ਆ, ਉਹ ਇੱਕ ਉਹਨੂੰ ਵਲੰਟੀਅਰ ਨੂੰ ਦਿੱਤੀ ਟਿਕਟ, ਮਿਹਨਤੀ ਬੰਦੇ ਨੂੰ, ਅੱਜ ਉਹਦੀ ਜਿੱਤ ਹੋਈ।
ਤਿੰਨ ਵਾਰ ਸ਼੍ਰੋਮਣੀ ਅਕਾਲੀ ਦਲ ਚੋਂ, ਚੌਥੀ ਵਾਰ ਆਮ ਆਦਮੀ ਪਾਰਟੀ ਦੇ ਵਿੱਚੋਂ, ਕਹਿੰਦੇ ਵਿਕਾਸ ਦੀ ਤਾਂ ਹਨੇਰੀ ਲਿਆ ਦੇਣੀ ਹੈ ਹਰਮੀਤ ਸੰਧੂ ਨੇ ਹੁਣ।
ਦੇਖੋ, ਹੁਣ ਹੀਰਿਆਂ ਨੇ ਤਾਂ ਫਿਰ ਹੀਰਿਆਂ ਕੋਲ ਹੀ ਆਉਣਾ। ਉਹ ਆਪ ਵੀ ਕੰਮ ਕਰਦਾ ਸੀ ਪਹਿਲਾਂ, ਉਹਨੂੰ ਪਤਾ ਲੱਗ ਗਿਆ ਵੀ ਆਮ ਆਦਮੀ ਪਾਰਟੀ ਜਿਹੜੀ ਆ ਅੱਜ 2027 ਦੇ ਵਿੱਚ ਵੀ ਰਿਪੀਟ ਕਰਨ ਵਾਲੀ ਆ, ਉਹ ਤਾਂ ਸਾਡੇ ਵਿੱਚ ਆ ਕੇ ਅੱਜ ਐਡੀ ਵੱਡੀ ਜਿੱਤ ਹੋਈ ਆ ਉਹਨਾਂ ਦੀ।
ਲੱਗਦਾ ਪੱਕੀ ਗੱਲ ਆ, ਰਿਪੀਟ ਹੋਏਗੀ ਹੁਣ ਆਮ ਆਦਮੀ?
ਬਿਲਕੁਲ ਬਿਲਕੁਲ ਰਿਪੀਟ ਹੋਊਗੀ ਕੰਮ ਦੇ ਆਧਾਰ ਦੇ ਉੱਤੇ। ਇਹ ਨਹੀਂਗਾ ਵੀ 4.75 ਸਾਲ ਪਹਿਲੀਆਂ ਸਰਕਾਰਾਂ ਤਰ੍ਹਾਂ 4.75 ਸਾਲ ਬਾਅਦ ਜਾਓ ਤੇ ਲੋਕਾਂ ਤੋਂ ਵੋਟਾਂ ਲਓ, ਫਿਰ ਘਰ ਬਹਿ ਜਾਓ। ਜ਼ਮੀਨ ਦੇ ਉੱਤੇ ਚੱਲਣ ਵਾਲਾ ਬੰਦਾ ਕਾਮਯਾਬ ਹੋਊਗਾ। ਹਰ ਬੰਦੇ ਦੇ ਨਾਲ ਆਮ ਪਾਰਟੀ ਆ, ਆਮ ਬੰਦੇ ਦੇ ਤਰ੍ਹਾਂ ਬਣ ਕੇ ਲੋਕਾਂ 'ਚ ਕੰਮ ਕਰ ਰਹੀ ਹੈ।
ਅੱਛਾ, ਕਹਿੰਦੇ ਸੀ ਇਹ ਤਾਂ ਪੰਥਕ ਸੀਟ ਆ ਜੀ, ਇਹ ਤਾਂ ਪੰਥਕ ਨਾ ਪੰਥ ਦੇ ਝੋਲੀ ਪਏਗੀ, ਪਰ ਉਹ ਪੰਥਕ ਸੀਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਤਗੜਾ ਮੁਕਾਬਲਾ ਦਿੱਤਾ, ਪਰ ਫਿਰ ਵੀ 12,091 ਦੀ ਲੀਡ ਲੈ ਕੇ ਗਈ ਹੈ ਆਮ ਆਦਮੀ ਪਾਰਟੀ।
ਦੇਖੋ, ਪੰਥ ਕੋਈ ਇਕੱਲਾ ਅਕਾਲੀ ਦਲ ਦਾ ਨਹੀਂ, ਪੰਥ ਸਾਡਾ ਵੀ ਆ।
ਪੰਥ ਸਾਰਿਆਂ ਦਾ ਵਾ, ਗੁਰੂ ਸਭ ਦਾ ਗੁਰੂ ਆ, ਇਹ ਇਕੱਲਾ ਅਕਾਲੀ ਦਲ ਦੇ ਉੱਤੇ ਨਹੀਂ ਕੀਤਾ ਜਾ ਸਕਦਾ। ਪਰ ਅਸੀਂ ਵੀ ਆਮ ਆਦਮੀ ਪਾਰਟੀ, ਅੱਜ ਤੁਸੀਂ ਦੇਖਿਆ ਹੋਣਾ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਉਹਦਾ 350 ਸਾਲਾ ਸਰਕਾਰ ਜੰਗੀ ਪੱਧਰ ਤੇ ਮਨਾ ਰਹੀ ਆ।
ਜੀ। ਅੱਛਾ, ਕਾਂਗਰਸ ਲੁਧਿਆਣਾ ਦੇ ਵਿੱਚ ਅਸੀਂ ਦੇਖਿਆ ਸੀ ਕਿ ਤਿੱਖਾ ਮੁਕਾਬਲਾ ਦਿੱਤਾ ਸੀ, ਪਰ ਹੁਣ ਇਸ ਵਾਰ ਤਰਨ ਤਾਰਨ ਦੇ ਵਿੱਚ ਕਾਂਗਰਸ ਬਹੁਤ ਪਿੱਛੇ ਰਹਿ ਗਈ, ਬਹੁਤ ਜ਼ਿਆਦਾ ਪਿੱਛੇ ਰਹਿ ਗਈ, ਅੱਧੋ ਤੋਂ ਵੀ ਜ਼ਿਆਦਾ ਫਰਕ ਹੋ ਗਿਆ, ਕੀ ਕਹੋਗੇ?
ਦੇਖੋ, ਕਾਂਗਰਸ ਦਾ ਤਾਂ ਜਿਹਦਾ ਪ੍ਰਧਾਨ ਆ ਉਹੀ ਆਪਣੇ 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 ਸਿਸਟਮ ਤੋਂ ਬਾਹਰ ਹੋਇਆ ਫਿਰਦਾ ਵਾ। ਕਦੇ ਕਿਸੇ ਭਾਈਚਾਰੇ ਦੇ ਵਿੱਚ ਫਰਕ ਪਾਉਣ ਵਾਲੀਆਂ ਗੱਲਾਂ ਕਰਦਾ, ਕਦੇ ਬੱਚਿਆਂ ਦੇ ਜੂੜੇ ਨੂੰ ਹੱਥ ਲਾ ਕੇ ਕੁਝ ਹੋਰ ਐਕਟਿੰਗ ਕਰਦਾ ਫਿਰਦਾ।
ਹਾਂ ਹਾਂ ਇਹ ਬਿਆਨ ਹੀ ਲੈ ਡੁੱਬੇ ਉਹਨਾਂ ਨੂੰ।
ਉਹ ਕੱਲੀਆਂ ਐਕਟਿੰਗ ਜੋਗਾ ਹੀ ਰਹਿ ਗਏ ਹੁਣ। ਬਿਆਨ ਲੈ ਹੀ ਡੁੱਬਣੇ ਆ ਜੀ ਜਦੋਂ ਭਾਈਚਾਰੇ 'ਚ ਚਾਹੇ ਕੋਈ।
ਹੂੰ
ਅੱਜ ਪੰਜਾਬ ਦੇ ਲੋਕ ਬਹੁਤ ਸੰਤਾਪ ਹੋ ਗਿਆ ਪੰਜਾਬ ਦੇ ਲੋਕਾਂ ਨੇ।
ਹਾਂ
ਅੱਜ ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਅੱਜ ਧਰਮ ਤੋਂ ਉੱਪਰ ਉੱਠ ਕੇ ਉਹ ਆਪਣੇ ਆਪ ਦੇਖਦੇ ਆ ਵੀ ਕਿਹੜਾ ਬੰਦਾ ਕੰਮ ਕਰਨ ਵਾਲਾ, ਉਹਨੂੰ ਅੱਗੇ ਲਿਆਉਂਦੇ ਆ।
ਹੂੰ ਹੂੰ
ਇਸ ਕਰਕੇ ਹੁਣ ਉਹ ਪਹਿਲੇ ਵਾਲੀਆਂ ਗੱਲਾਂ ਨਹੀਂ ਰਹੀਆਂ।
ਅੱਛਾ, ਬੀਜੇਪੀ ਨੂੰ ਕਿਵੇਂ ਦੇਖਦੇ ਹੋ? ਉਹ ਤਾਂ ਮੈਨੂੰ ਲੱਗਦਾ ਮੁਕਾਬਲੇ ਦੇ ਵਿੱਚ ਹੀ ਨਹੀਂ ਆਈ, ਇਹਨਾਂ ਦੀਆਂ ਤਾਂ ਜ਼ਮਾਨਤਾਂ ਜ਼ਬਤ ਹੋ ਗਈਆਂ, ਕਾਂਗਰਸ ਹੋ ਗਈ ਭਾਵੇਂ ਬੀਜੇਪੀ ਜ਼ਮਾਨਤ ਤੱਕ ਬਚਾ ਨਹੀਂ ਪਾਈ।
ਦੇਖੋ, ਭਾਜਪਾ ਤੇ ਕਾਂਗਰਸ ਦਾ ਹਮੇਸ਼ਾ ਇਹਨਾਂ ਨੇ ਭਰਾ ਮਾਰੂ ਜੰਗ ਦੀਆਂ ਜੋ ਨੀਤੀਆਂ ਨੇ, ਅੱਜ ਭਾਜਪਾ ਨੂੰ ਵੀ ਲੋਕ ਜਾਣਦੇ ਆ।
ਹੂੰ ਹਾਂ
ਤੁਸੀਂ ਦੇਖਿਆ ਜਿਵੇਂ ਯੂਨੀਵਰਸਿਟੀ ਦੇ ਸਾਡੀ ਦੇ ਡਾਕੇ ਮਾਰ ਰਹੀ ਆ ਭਾਜਪਾ।
ਹੂੰ ਜੀ।
ਇਸ ਕਰਕੇ ਭਾਜਪਾ ਦਾ ਪੂਰਾ ਜੋ ਚਿਹਰਾ ਵਾ ਉਹ ਪੰਜਾਬ ਦੇ 3, 3.5 ਕਰੋੜ ਲੋਕ ਦੇਖ ਚੁੱਕੇ ਆ।
ਹੂੰ ਹਾਂ
ਇਹ 27 ਦੇ ਵਿੱਚ ਵੀ ਇਹਨਾਂ ਨੂੰ ਇਸੇ ਤਰ੍ਹਾਂ ਹੀ ਜਵਾਬ ਮਿਲਣਾ ਭਾਜਪਾ ਦੇ।
ਅੱਛਾ, 1.5 ਸਾਲ ਰਹਿ ਗਿਆ, ਹੁਣ ਕੰਮਾਂ ਦੀ ਕਿੰਨੀ ਕੁ ਹਨੇਰੀ ਲਿਆਣੀ ਹੈ?
ਦੇਖੋ, ਕੰਮ ਕਰਨੇ ਆ, ਵਿਕਾਸ ਮੈਂ ਆਪਣੇ ਵੱਲੋਂ ਦੱਸ ਸਕਦਾ, ਮੇਰੇ ਹਲਕੇ 'ਚ ਮੈਂ ਇਸ ਹਫਤੇ ਦੇ ਵਿੱਚ ਵਿੱਚ 20 ਕਰੋੜ ਦੇ ਕੰਮ ਕਰਾਏ ਆ ਜਿਹੜੇ।
ਹੂੰ ਜੀ। ਮੇਅਰ ਸਾਹਿਬ ਮੌਜੂਦ ਨੇ, ਡਿਪਟੀ ਮੇਅਰ, ਤੁਸੀਂ ਕਿਵੇਂ ਦੇਖਦੇ ਹੋ ਅੱਜ ਲੱਡੂ ਵੰਡੇ ਜਾ ਰਹੇ ਆ, ਢੋਲ ਵਜਾਏ ਜਾ ਰਹੇ ਆ, ਲੁਧਿਆਣੇ 'ਚ ਵੀ ਪੂਰਾ ਜਸ਼ਨ ਹੈ ਤਰਨ ਤਾਰਨ ਵਾਂਗ?
ਪਹਿਲੀ ਗੱਲ ਮੈਂ ਤਰਨ ਤਾਰਨ ਦੇ ਲੋਕ ਕਿਹੜੇ ਆ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਵਧੀਆ ਕੈਂਡੀਡੇਟ ਨੂੰ ਵੋਟ ਪਾ ਕੇ ਜਿਤਾਇਆ।
ਹੂੰ ਜੀ। ਹਾਂ
ਤੇ ਉਸ ਤੋਂ ਬਾਅਦ ਭਗਵੰਤ ਮਾਨ ਜੀ ਜਿਹੜੇ ਸਾਡੇ CM ਸਾਹਿਬ ਆ, ਅਰਵਿੰਦ ਕੇਜਰੀਵਾਲ ਆ, ਉਹਨਾਂ ਦੇ ਕੰਮਾਂ ਦੇਖ ਕੇ ਲੋਕਾਂ ਨੇ ਪਹਿਲ ਕਰਕੇ ਇਹਨਾਂ ਨੂੰ ਜਿਤਾਇਆ।
ਜੀ। ਜੀ।
ਇਹ ਸਾਰਾ ਵਿਕਾਸ ਦੇ ਕਿਹੜੇ ਕੰਮ ਤੇ ਤੁਸੀਂ ਜਿਵੇਂ ਪੁੱਛਿਆ MLA ਸਾਹਿਬ ਨੂੰ,
ਜੀ।
ਪਿਛਲੇ ਦਿਨਾਂ 'ਚ ਅਸੀਂ 21-2200 ਵਰਕ ਆਰਡਰ ਦੇ ਚੁੱਕੇ ਹਾਂ।
ਜੀ।
ਨੇਰੀ ਲਿਆਂਦੀ ਪਈ ਹੈ ਕੰਮਾਂ ਦੀ।
ਹੂੰ
ਕੰਮ ਤੁਹਾਡੇ ਸਾਹਮਣੇ ਹਰ ਰੋਜ਼ 2-3 ਮੂਰਤ ਰੋਜ਼ ਹੋ ਰਹੇ ਆ।
ਜੀ ਜੀ।
ਹੁਣ ਤੋਂ ਮੈਂ ਆਪਣੇ ਵੀ ਏਰੀਏ ਦੀ ਉਦਾਹਰਨ ਦਿੰਦਾ, ਮੈਂ ਪਹਿਲੀ ਟਰਮ 'ਚ 19 ਕਰੋੜ ਦੇ ਕੰਮ ਕਰਾਏ ਸੀ, ਜਦ ਕਿ 2.5 ਕਰੋੜ ਦੀ ਕੋਟਾ ਹੁੰਦਾ।
ਜੀ ਜੀ
ਇਹ ਕੰਮ ਕਿਹੜਾ ਮਿਹਨਤ ਕਰਦਾ ਉਹਦੇ ਕੰਮ ਆਪਣੇ ਆਪ ਹੁੰਦੇ ਰਹਿੰਦੇ ਆ, ਆਪਣੇ ਆਪ ਰਸਤੇ ਮਿਲਦੇ ਰਹਿੰਦੇ, ਕੰਮ ਹੁੰਦੇ ਰਹਿੰਦੇ।
ਜੀ।